ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗਨੀ ਖਾਂ ਨਬੀ ਖਾਂ ਪਾਤਸਾਹੀ 10ਵੀਂ ਤੇ ਕਰਵਾਉਂਦੇ ਤੁਹਾਨੂੰ ਦਰਸ਼ਨ। ਤੇ ਰੋਹ ਦਾ ਲੰਗਰ ਲੱਗਾ ਹੈ, ਛਕਦੇ ਪਏ ਸਿੰਘ ਸਾਰੇ। ਬਣੇ ਰਹੋ ਨਾਲ, ਕਰਵਾਉਂਦੇ ਤੁਹਾਨੂੰ ਦਰਸ਼ਨ ਗੁਰਦੁਆਰਾ ਗਨੀ ਖਾਂ ਨਬੀ ਖਾਂ ਪਾਤਸਾਹੀ 10ਵੀਂ। ਗੁਰਦੁਆਰਾ ਚੁਬਾਰਾ ਸਾਹਿਬ ਪਾਤਸਾਹੀ 10ਵੀਂ। ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਮਾਛੀਵਾੜਾ ਸਾਹਿਬ, ਸੰਖੇਪ ਇਤਿਹਾਸ। ਕਿੰਨੇ ਕੀਤੇ ਆ?
ਕਿੰਨੇ ਕੀਤੇ?
ਕਿੰਨੇ ਕੀਤੇ?
ਯਾਰ ਬੱਚਿਆਂ ਨੇ ਕੀਤੇ ਸੀ।
ਕਿਉਂ?
ਪਤਾ ਨਹੀਂ, ਹੋਲੀ ਪਾ ਦਿੱਤੀ।
ਗੁਰਦੁਆਰਾ ਸ੍ਰੀ ਗਨੀ ਖਾਂ ਨਬੀ ਖਾਂ ਦਾ ਸੰਖੇਪ ਇਤਿਹਾਸ, ਵੀਡੀਓ ਪੌਜ਼ ਕਰਕੇ ਤੇ ਪੜ੍ਹ ਸਕਦੇ ਜੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ।
ਸਾਨੂੰ ਤੁਸਾਂ ਹੁਣੇ ਹੁਣੇ ਨਵਾਂ ਜੀਵਨ ਬਖਸ਼ਿਆ। ਐ ਅੰਮ੍ਰਿਤ ਦੇ ਦਾਤੇ ਸਤਿਗੁਰੂ, ਅਸੀਂ ਤਾਂ ਤੇਰੇ ਦਰ ਦੇ ਹਮੇਸ਼ਾ ਤੋਂ ਮੰਗਤੇ ਰਹੇ ਹਾਂ ਬਾਦਸ਼ਾਹ। ਇੱਕ ਮੰਗਤਾ ਦਾਤੇ ਨੂੰ ਕੀ ਦੇ ਸਕਦਾ? ਤੇਰਾ ਕੀਆ ਤੁਝੈ ਕਿਆ ਅਰਪਾਂ। ਬਾਦਸ਼ਾਹ, ਤੇਰਾ ਇਹ ਕੌਤਕ ਸਾਡੀ ਸਮਝ ਵਿੱਚ ਨਹੀਂ ਆਉਂਦਾ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਗੋਬਿੰਦ ਸਿੰਘ ਜੀ ਬਣਾ ਸਕਦਾ ਹੈ ਤੇ ਗੁਰੂ ਖਾਲਸਾ ਬਣਾ ਸਕਦਾ ਹੈ। ਬਖਸ਼ਿਸ਼ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ।
ਹਾਂਜੀ ਬਾਈ ਜੀ।